ਸਿਕਲ ਜੀ 16 ਮਾਰਚ 2017 2 ਸਾਲ ਪਹਿਲੇ ਪੰਜਾਬ ਦੇ ਲੋਕਾਂ ਦੇ ਨਾਲ ਮੇਰੇ ਹਿਸਾਬ ਨਾਲ ਬਹੁਤ ਵੱਡੀ ਠੱਗੀ ਮਚੀ ਅੱਜ ਨਾ ਕੋਈ ਮੰਤਰੀ ਦੇ ਨਾਤੇ ਨਾ ਕਿਸੇ ਪਾਰਟੀ ਦੇ ਨਾਲ ਜੁੜ ਕੇ ਇੱਕ ਪੰਜਾਬ ਦੇ ਆਮ ਨਾਗਰਿਕ ਬਣ ਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਆ 16 ਮਾਰਚ 2017 ਵਿੱਚ ਇੱਕ ਪਾਰਟੀ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਘਰ ਘਰ ਜਾ ਕੇ ਸਾਡੇ ਕਿਸਾਨਾਂ ਤੋਂ ਫਾਰਮ ਪਰਵਾਏ ਕਰਜ਼ਾ ਕਰਕੀ ਮਾਫ ਫਸਲ ਦੀ ਪੂਰੀ ਰਕਮ ਦੇ ਨਾਲ ਪੂਰਾ ਕਰਜ਼ਾ ਮਾਫ ਕਰਨ ਦਾ ਵਾਅਦਾ ਕੀਤਾ ਘਰ ਘਰ ਜਾ ਕੇ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਫਾਰਮ ਪਰਵਾਏ ਸਾਡੇ ਗਰੀਬਾਂ ਨੂੰ ਆਟੇ ਦਾਲ ਦੇ ਨਾਲ ਘਿਓ ਤੇ ਖੰਡ ਦੇਣ ਦਾ ਵੀ ਵਾਅਦਾ ਕੀਤਾ ਸਾਡੇ ਬੇਰੋਜ਼ਗਾਰਿਆਂ ਨੂੰ ਬੇਰੋਜ਼ਗਾਰੀ ਭੱਤਾ ਤੇ ਮੋਬਾਈਲ ਫੋਨ ਦਾ ਵਾਅਦਾ ਕੀਤਾ ਪੈਨਸ਼ਨ ਹੋ ਸ਼ਗਨ ਹੋ ਨੀਲੇ ਕਾਰਡ ਹੋ ਇਹਨਾਂ ਸਾਰਿਆਂ ਨੂੰ ਵਧਾਨ ਦਾ ਵਾਅਦਾ ਕੀਤਾ ਬਹੁਤ سارے ਵੱਡੇ ਵੱਡੇ ਵਾਅਦੇ ਕਰਨ ਦੇ ਬਾਵਜੂਦ ਗੁਟਕਾ ਸਾਫ ਦੀ ਸੌਂ ਖਾ ਕੇ ਨਸ਼ੇ ਖਤਮ ਕਰਨ ਦੇ ਸੌਂ ਖਾਨ ਦੇ ਬਾਵਜੂਦ ਅੱਜ 2 ਸਾਲ ਨਿਕਲ ਗਏ ਨੇ ਇੱਕ ਕਿਸਾਨ ਪੰਜਾਬ ਚ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਮੇਰਾ ਪੂਰਾ ਕਰਜ਼ਾ ਮਾਫ ਹੋਇਆ ਸਾਢੇ 900 ਕਿਸਾਨਾਂ ਨੇ ਖੁਦ ਖੁਸ਼ੀਆਂ ਕਰ ਲੈਂਦੀਆਂ ਨੇ ਕਿਉਂਕਿ ਇਸ ਝੂਠੀ ਸਰਕਾਰ ਨੇ ਇਸ ਮੁੱਖ ਮੰਤਰੀ ਨੇ ਕਿਹਾ ਸੀ ਆਪਣਾ ਕਰਜ਼ਾ ਦੇਣਾ ਬੰਦ ਕਰ ਦਿਓ ਤੁਹਾਡੇ ਸਾਰੇ ਕਰਜ਼ੇ ਹੁਣ ਮੇਰੇ ਮੇਰੀ ਜ਼ਿੰਮੇਵਾਰੀ ਸਾਡੇ 950 ਕਿਸਾਨਾਂ ਨੇ ਖੁਦ ਖੁਸ਼ੀਆਂ ਕਰ ਲੈਂਦੀਆਂ ਦੋ ਸਾਲਾਂ ਵਿੱਚ ਅਜੇ 3 ਸਾਲ ਪਏ ਨੇ ਇੱਕ ਵੀ ਨੌਜਵਾਨ ਜੇ ਤੁਹਾਡੇ ਘਰ ਚ ਕਿਸੇ ਇੱਕ ਬੱਚੇ ਨੂੰ ਵੀ ਕੋਈ ਰੋਜ਼ਗਾਰ ਮਿਲਿਆ ਹੋਵੇ ਤੇ ਮੈਂ ਮੰਨ ਸਕਦੀਆਂ ਕਿ ਇਹ ਸਰਕਾਰ ਨੇ ਕੰਮ ਕੀਤਾ ਕਰ ਕਰ ਨੌਕਰੀ ਦੇ ਫਾਰਮ ਰੱਦੀ ਦੇ ਢੇਰ ਚ ਸਿੱਟੇ ਹੋਏ ਨੇ ਇੱਕ ਵੀ ਨੌਜਵਾਨ ਨੂੰ ਇੱਕ ਰੋਜ਼ਗਾਰ ਨਹੀਂ ਮਿਲਿਆ। ਦੇਰ ਰੋਜ਼ਗਾਰੀ ਭੱਤਾ ਕਿਸੇ ਨੂੰ ਨਹੀਂ ਮਿਲਿਆ ਨਾ ਹੀ ਕਿਸੇ ਨੂੰ ਮੋਬਾਈਲ ਫੋਨ ਮਿਲਿਆ। ਕਿਉਂ ਤਾਂ ਖੰਡ ਕੀ ਦੇਣਾ ਸੀ ਜਿਨ੍ਹਾਂ ਨੂੰ ਆਟਾ ਮਿਲਦਾ ਸੀ ਉਹਨਾਂ ਦੇ ਵੀ ਕਾਰਡ ਰੱਦ ਕਰ ਦਿੱਤੇ ਗਏ ਨੇ। ਪੈਨਸ਼ਨ ਕੀ ਵਿਚਾਰਿਆਂ ਨੂੰ ਦੁੱਗਣੀ ਕਰਨੀ ਸੀਗੀ ਅੱਜ ਵਿਧਵਾ ਪੈਨਸ਼ਨ ਖਤਮ ਕਰਕੇ ਬਾਕੀ ਬਜ਼ੁਰਗਾਂ ਦਾ ਵੀ ਪੈਨਸ਼ਨ ਅੱਧੀ ਘਟ ਦਿੱਤੀਆਂ ਗਈਆਂ ਨੇ। ਦੇਣਾ ਕੀ ਸੀ ਜੇਥਵਾ ਨੂੰ ਜਿਹੜਾ ਮਿਲਦਾ ਸੀ ਭਾਵੇਂ ਸ਼ਗਨ ਦੇ ਚੈੱਕ ਬਾਦਲ ਸਾਹਿਬ ਨੇ ਦਿੱਤੇ। ਪਾਵੇਂ ਤੁਹਾਨੂੰ ਪੈਨਸ਼ਨਾਂ ਦਿੱਤੀਆਂ ਪਾਵੇਂ ਆਟਾ ਦਾਲ ਦਿੱਤੇ ਪਾਵੇਂ 3.5 ਲੱਖ ਨੌਕਰੀਆਂ ਦਿੱਤੀਆਂ ਪਾਵੇਂ ਤੁਹਾਡੇ ਮੋਟਰਾਂ ਦੇ ਬਿੱਲ ਮਾਫੇ ਜਿਹੜੀ ਚੀਜ਼ ਬਾਦਲ ਦਾ ਸਾਥ ਦਿੰਦੇ ਸੀ ਇਹਨਾਂ ਨੇ ਸਾਰੀ ਤੁਹਾਡੀ ਸਹੂਲਤਾਂ ਬੰਦ ਕਰ ਦਿੱਤੀਆਂ ਨੇ ਮੈਨੂੰ ਦੱਸੋ ਜੇ ਤੁਹਾਡੇ ਪਿੰਡ ਵਿੱਚ ਪਿਛਲੇ 2 ਸਾਲਾਂ ਵਿੱਚ ਇੱਕ ਵੀ ਇੱਟ ਲੱਗ ਕੇ ਕੋਈ ਵਿਕਾਸ ਦਾ ਕੰਮ ਹੋਇਆ ਹੈ ਤੁਹਾਡੇ ਸ਼ਹਿਰ ਵਿੱਚ ਤੁਹਾਡੇ ਵਾਰਡ ਵਿੱਚ ਦੱਸੋ ਕਿਹੜਾ ਕੰਮ 2 ਸਾਲਾਂ ਵਿੱਚ ਹੋਇਆ ਹੈ ਜਿਹੜੇ ਸਰਕਾਰ ਨੇ ਤੁਹਾਨੂੰ ਦਿਨਾ ਕੀ ਸੀ ਵਾਦਾ ਕੀ ਕੀਤਾ ਸੀ ਲੇਕਿਨ ਮਿਲਿਆ ਕੀ ਨੌਕਰੀਆਂ ਦੇ ਨਾਂ 'ਤੇ ਡਾਂਗਾ ਮਾਰ ਕੇ ਤੁਹਾਡੇ ਸਿਰ ਪਾੜੇ ਗਏ। ਤੁਹਾਨੂੰ ਜੇਲਾ 'ਚ ਬੰਦ ਕਰ ਦਿੱਤਾ ਗਿਆ। ਤੁਹਾਡੇ ਉੱਤੇ ਟੈਕਸ ਦਾ ਬੋਝ ਲਾ ਦਿੱਤਾ ਗਿਆ। ਹਰ ਮੁਲਾਜ਼ਮ ਦੇ ਉੱਤੇ ਟੈਕਸ ਦਾ ਬੋਝ ਲਾ ਕੇ 2400 ਰੁਪਏ ਤੁਹਾਡੇ ਟੈਕਸ ਕੱਟੇ ਜਾਂਦੇ ਕਿਉਂਕਿ ਇਹਨਾਂ ਦਾ ਖਜ਼ਾਨਾ ਖਾਲੀ ਹੈ। ਅੱਜ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਆ ਕਿਹੜਾ ਵਰਗ ਹੈਗਾ ਜਿਹੜਾ ਔਖਾ ਨਹੀਂ ਹੈ ਤੇ ਦੁਖੀ ਨਹੀਂ ਹੈ ਤੇ ਧਰਨੇ 'ਚ ਨਹੀਂ ਬੈਠਿਆ। ਪੀਚਰਾ ਡਾਂਗਾ ਖਾਰਿਆ ਨਸਰਾ ਨਰਸਾ ਹਸਪਤਾਲ ਦੇ ਛੱਤਾਵਾਂ 'ਤੇ ਚੜੀਆਂ ਹੋਈਆਂ ਨੇ ਸੈਕਟਰੀਅਟ ਦਾ ਸਟਾਫ ਤਾਂ ਤਾਲੇ ਲਾ ਕੇ ਬੈਠਿਆ ਹੋਇਆ ਹੈ ਕਿਸਾਨ ਪਟਰੀਆਂ 'ਚ ਬੈਠੇ ਹੋਏ ਨੇ ਨੌਜਵਾਨ ਬੇਰੋਜ਼ਗਾਰੀ ਕਿੰਨੀ ਵੱਧ ਗਈ ਹੈ ਤੇ ਨਸ਼ੇ ਫੋਨ ਕਰਕੇ ਹੋਮ ਡਿਲੀਵਰੀ ਨਸ਼ਿਆਂ ਦੀ ਹੋ ਰਹੀ ਹੈ ਇਹਨਾਂ ਦੇ ਐਮਐਲਏ ਕਹਿ ਰਹੇ ਨੇ ਕਿ ਪੁਲਿਸ ਤੇ ਕਾਂਗਰਸ ਨਸ਼ੇ ਵੇਚਦੇ ਤੇ ਤਿੰਗੁਲਾ ਨਸ਼ਾ ਵੱਧ ਗਿਆ ਹੈ ਜੇ ਇਹਨਾਂ ਝੂਠੇ ਵਾਅਦਿਆਂ ਦੇ ਖਿਲਾਫ ਸ਼ਾਂਤਮਈ ਤਰੀਕੇ ਨਾਲ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਨਹੀਂ ਕਰੋਗੇ ਤੁਸੀਂ ਇਹੋ ਜੀ ਠੱਗੀ ਮਾਰਨ ਵਾਲੀ ਸਰਕਾਰਾਂ ਨੂੰ ਜਦ ਉਹਨਾਂ ਦੇ 2 ਸਾਲਾਂ ਦੇ ਅੱਜ ਐਨੀਵਰਸਰੀ ਹੁੰਦੀ ਹੈ ਜੇ ਇਹਨਾਂ ਨੂੰ ਹੁਲਾਰਾ ਦੇ ਕੇ ਤੁਸੀਂ ਦੱਸੋਗੇ ਨਹੀਂ ਕਿ ਤੁਹਾਡੇ ਵਿੱਚ ਰੋਸ ਹੈਗਾ ਤੇ ਫਿਰ ਕਿਤੇ ਨਾ ਕਿਤੇ ਤੁਸੀਂ ਆਪ ਹੀ ਅਗਲੇ 3 ਸਾਲਾਂ ਵਿੱਚ ਹੋਰ ਵੀ ਇਹਨਾਂ ਦੇ ਕਰਤੂਤਾਂ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ ਆ ਤੁਹਾਡੇ ਬਿਜਲੀ ਦੇ ਬਿੱਲ ਇੰਨੇ ਵੱਧ ਗਏ ਨੇ ਤੁਹਾਡੇ ਬਸਾਂ ਦੇ ਕਿਰਾਏ ਵੱਧ ਗਏ ਨੇ ਤੁਹਾਡੇ ਟੈਕਸ ਵਾਦ ਗਏ ਤੁਹਾਡੀ ਫਸਲ ਰੋਲ ਗਈ ਹੈਗੀ ਤੁਹਾਨੂੰ ਹੱਕ ਨਹੀਂ ਮਿਲ ਰਿਹਾ ਮੈਂ ਬੇਨਤੀ ਕਰਦੀ ਆ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਹਰ ਇਨਸਾਨ ਕੱਲ ਦੇ ਦਿਨ ਆਪਣਾ ਵਿਰੋਧ ਦਾ ਪ੍ਰਗਟਾਵਾ ਕਰੇ ਇੱਕ ਕਾਲਾ ਕਪੜਾ ਜਾਂ ਕੋਈ ਕਾਲਾ ਪੱਟਾ ਬੰਨ ਲਓ ਜਾਂ ਕਾਲੇ ਕਪੜੇ ਪਾ ਲਓ ਜਾਂ ਆਪਣੇ ਫੇਸਬੁੱਕ ਦੇ ਆਪਣੇ ਟਵਿੱਟਰ ਦੇ ਆਪਣੇ ਇੰਸਟਾਗ੍ਰam ਦੇ ਆਪਣੇ ਵਟਸਐਪ 'ਤੇ ਬਿਲਕੁਲ ਕਾਲਾ ਡਾਟ ਲਗਾ ਕੇ ਇਸ ਠੱਗੀ ਹੋਈ ਸਰਕਾਰ ਨੂੰ ਉਹਨਾਂ ਦੀ ਕਾਲੀ ਕਰਤੂਤਾ ਕਰਕੇ ਅੱਜ ਕਾਲਾ ਨਿਸ਼ਾਨ ਦਿਖਾ ਕੇ ਇਹਨਾਂ ਨੂੰ ਜਗਾਉਣ ਦਾ ਹੁਲਾਰਾ ਦਿਓ ਨਹੀਂ ਤੇ ਸਮਝ ਜਾਣ ਕਿ ਜਿਹੜੇ ਲੋਕਾਂ ਨੇ ਇਹਨਾਂ ਦੇ ਝੂਠੇ ਲਾਰੇ ਆਮਗਰ ਲੱ ਕੇ ਇਹਨਾਂ ਨੂੰ ਬਿਠਾਇਆ ਸੀ ਲਾਉਣ ਦਾ ਕੰਮ ਵੀ ਤੁਸੀਂ ਕਰ ਸਕਦੇ ਹੋ ਇਹ ਸਬਕ ਇਹਨਾਂ ਨੂੰ ਸਿਖਾਓ ਤਾਂ ਕਿ ਅੱਜ ਤੋਂ ਬਾਅਦ ਝੂਠ ਦਾ ਸਾਥ ਲੈ ਕੇ ਝੂਠੇ ਲਾਰੇ ਲਾ ਕੇ ਸਰਕਾਰਾਂ ਨਾ ਬਣਨ ਉਹਨਾਂ ਨੂੰ ਲੋਕਾਂ ਦੀ ਤਾਕਤ ਦਾ ਡਰ ਹੋਏ